ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਰਾਂ ਜਰਸੀ ਫਾਰਮ, ਤੇ ਇੱਥੇ ਬਾਈ ਵਪਾਰ ਦਾ ਕੰਮ ਕਰਦਾ। ਇਹਦੇ ਕੋਲ ਜਰਸੀ ਨਸਲ ਦੀਆਂ ਵਹਿੜਾਂ ਗਾਵਾਂ ਜਿਹੜੀਆਂ ਉਹ ਜ਼ਿਆਦਾ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਚਾਰ ਗਾਵਾਂ ਤਾਂ ਇਸ ਸਾਈਡ ਦੇ ਉੱਤੇ ਖੜੀਆਂ, ਜਿਨ੍ਹਾਂ 'ਚੋਂ ਦੋ ਸੂਈਆਂ ਸਵਾਈਆਂ, ਤੇ ਨਾਲ ਤਿੰਨ ਇਸ ਸਾਈਡ ਦੇ ਉੱਤੇ ਹੀਫਰ ਵੱਛੀਆਂ ਜਿਹੜੀਆਂ ਉਹ ਗੱਭਣ ਵੱਛੀਆਂ ਫਿਰਦੀਆਂ, ਖੁੱਲੀਆਂ ਛੱਡਤੀਆਂ। ਇਹ ਤੁਹਾਨੂੰ ਇੱਥੇ ਦਿਖਾ ਦਿਆਂਗੇ। ਰੰਗ ਅੱਜ ਦੀ ਵੀਡੀਓ ਦੇ ਵਿੱਚ ਸੋਹਣੇ ਮਿਲਣਗੇ ਤੁਹਾਨੂੰ ਗਾਵਾਂ ਦੇ। ਬਾਕੀ ਡਿਟੇਲ ਜਿਹੜੀ ਉਹ ਬਾਈ ਦੱਸ ਦੂਗਾ। ਜਿਹੜਾ ਭਰਾ ਪਸ਼ੂ ਖਰੀਦਣਾ ਚਾਹੂਗਾ ਉਹਦਾ ਹੱਕ ਆ ਵੀ ਆ ਕੇ ਦੇਖੇ, ਤਸੱਲੀ ਕਰੇ, ਤੇ ਉਹ ਤੁਸੀਂ ਤਸੱਲੀ ਕਰਕੇ ਖਰੀਦ ਲਓਗੇ। ਆਓ ਆਪਾਂ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ, ਪਹਿਲਾਂ ਆਪਾਂ ਗਾਵਾਂ ਬਾਰੇ ਪੁੱਛ ਲੈਂਦੇ ਹਾਂ। ਇਹ ਜਿਹੜੀਆਂ ਵੱਛੀਆਂ ਇੱਥੇ ਖੁੱਲੀਆਂ ਛੱਡੀਆਂ ਹੋਈਆਂ, ਇਹ ਤੁਹਾਨੂੰ ਤੋਂ ਬਾਅਦ ਚ ਦਿਖਾ ਦਿਆਂਗੇ ਤਿੰਨੇ ਦੀਆਂ ਤਿੰਨੇ। ਆਓ ਪਹਿਲਾਂ ਗਾਵਾਂ ਬਾਰੇ ਜਾਣਕਾਰੀ ਲੈਂਦੇ ਹਾਂ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੱਤ ਨਾਗ ਅੱਜ ਸੰਦੀਪ ਆਪਣੀ।
ਹਾਂਜੀ ਹਾਂਜੀ ਬਾਈ ਦੂਜਾ ਸੂਆ ਸੂਈ ਵੀ ਆ ਜੀ, ਅੱਠ ਤੋਂ ਦਸ ਦਿਨ ਦੀ ਸੂਈ ਆ ਵੀਰੇ, ਹੁਣ ਦੁੱਧ ਹੋਊਗਾ ਬਾਈ ਪੰਦਰਾਂ ਤੋਂ ਪਲੱਸ ਹੀ।
ਜਿਹੜੀ ਪਹਿਲੇ ਨੰਬਰ ਤੇ ਗਾਂ ਹੂੰ, ਠੀਕ ਹੈ।
ਹਾਂਜੀ ਹਾਂਜੀ।
ਬੱਚਾ ਇਹਦੇ ਨਾਲ ਵੱਛੀ, ਰੇਟ ਇਹਦਾ ਸੰਦੀਪ?
ਬੱਚਾ ਇਹਦੇ ਨਾਲ ਵੱਛੀ ਆ। ਹਾਂਜੀ। ਰੇਟ ਫੋਨ ਤੇ ਆ ਬਾਈ ਸਾਰੇ ਅੱਜ ਹੀ।
ਠੀਕ ਹੈ। ਸੋ ਦੋਸਤੋ, ਸੂਆ ਦੂਜਾ ਹੈ, ਅੱਠ ਤੋਂ ਦਸ ਦਿਨਾਂ ਦੀ ਸੂਈ। ਕੜ ਜਿਹੜਾ ਕਹਿ ਦਿੰਦੇ ਹੁੰਦੇ ਉਹ ਤੁਰਿਆ ਵਿਆ, ਅੰਦਰੋਂ ਸਾਫ਼ ਹੋ ਰਹੀ ਹੈ। ਜਿਵੇਂ ਜਿਵੇਂ ਸਾਫ਼ ਹੋਊਗੀ ਦੁੱਧ ਤੇ ਹੋਰ ਆਉਂਦੀ ਜਾਊਗੀ। ਪੰਦਰਾਂ ਲੀਟਰ ਦੁੱਧ ਇਸ ਟਾਈਮ ਬਾਈ ਕਹਿੰਦਾ ਵੀ ਹਾਜ਼ਰ ਹੈ। ਚੋਣ ਦੀ ਹਿੰਮਤ ਤੁਸੀਂ ਕਰੋਗੇ। ਨਸਲ ਜਰਸੀ, ਥਣ ਹੱਥੀਂ ਚੁਆਈ ਵਾਲੇ, ਰੰਗ ਤੁਹਾਡੇ ਸਾਹਮਣੇ ਹੈ, ਚੰਗਾ ਥਣ ਦਾ ਸਾਈਜ਼ ਹੈ। ਦੋਸਤੋ, ਸਵੇਰ ਵੀਡੀਓ ਬਣਾ ਰਿਹਾ, ਲਗਭਗ ਟਾਈਮ ਸਵਾ ਸੱਤ ਦੇ ਆਸ-ਪਾਸ ਦਾ ਹੈ। ਇਹਦੇ ਨਾਲ ਜਿਹੜੀ ਖਾਸ ਚੀਜ਼ ਹੈ ਉਹ ਇਹਦੀ ਵੱਛੀ ਹੈ। ਤੁਸੀਂ ਦੇਖਿਓ ਕਿੱਡੇ ਸੋਹਣੇ ਰੰਗ ਦੇ ਵਿੱਚ ਵੱਛੀ ਆਈ ਹੈ। ਸਟਰਕਚਰ ਵੀ ਵੱਛੀ ਦਾ ਚੰਗਾ, ਜੇ ਦਸ ਕੁ ਦਿਨਾਂ ਦੀ ਵੱਛੀ ਚੰਗੀ ਨਰੋਈ ਹੈ। ਥਣ ਹੱਥੀਂ ਚੁਆਈ ਵਾਲੇ ਪਹਿਲਾਂ ਹੀ ਦੱਸੇ ਸੀਗੇ।
ਬਾਈ ਇਹਨਾਂ ਦੀਆਂ ਆਪਾਂ ਧਾਰਾਂ ਵੀ ਮਾਰ ਦੇਣੀਆਂ ਜੀ, ਪਰ ਬਾਈ ਲੋੜ ਨਹੀਂ, ਦੋਵਾਂ ਨੂੰ ਗੰਨੇ ਵਰਗੀ ਮੋਟੀ ਚਵਾਈ ਲੱਗੀ ਆ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਦੋਸਤੋ, ਘਰ ਤੋਂ ਇਹ ਤੁਰੀ ਵੀ ਹੈ, ਗੰਨੇ ਵਰਗੀ ਚੁਆਈ ਬਾਈ ਕਹਿੰਦਾ। ਵੈਸੇ ਥਣ ਦਾ ਸਾਈਜ਼ ਵੀ ਦੱਸਦਾ। ਸੰਦੀਪ, ਦੋ ਨੰਬਰ ਵਾਲੀ ਵੈੜ ਬਾਈ।
ਇਹ ਬਾਈ ਮੂੰਹੋਂ ਚਾਰ ਦੰਦ ਆ ਜੀ, ਪਹਿਲਾ ਸੂਆ ਸੂਈ ਵੀ ਆ ਬਾਈ, ਚੌਥਾ ਕ ਡੰਗ ਆ ਬਾਈ ਇਹਨੂੰ ਸੂਈ ਵੀ ਨੂੰ ਜੀ, ਹਜੇ ਬੌਲੇ 'ਚ ਹੀ ਆ ਵੈੜੀ।
ਹੂੰ, ਅੱਛਾ, ਠੀਕ ਹੈ,
ਹਾਂਜੀ ਹਾਂਜੀ। ਇਹਦੇ ਮਗਰ ਵੱਛਾ ਬਾਈ।
ਤੋਰ ਦੇ। ਸੋ ਦੋਸਤੋ, ਚਾਰ ਦੰਦ, ਪਹਿਲਾ ਸੂਆ, ਚੌਥਾ ਡੰਗ, ਮਤਲਬ ਦੋ ਕੁ ਦਿਨ ਹੀ ਬਣਦੇ ਆ ਸੂਈ ਨੂੰ ਹਜੇ।
ਹਾਂਜੀ।
ਬੌਲਾ ਹੈ ਦੁੱਧ, ਉਹ ਤੁਹਾਨੂੰ ਜਦੋਂ ਚੋਂਗੇ ਉਦੋਂ ਪਤਾ ਲੱਗ ਜਾਣਾ। ਰੰਗ ਬਹੁਤ ਸੋਹਣਾ ਦੱਸੋ ਤੇ ਹੱਥੀਂ ਚੁਆਈ ਵਾਲਾ ਥਣ, ਕੱਦ ਕਾਠ ਪੂਰਾ ਫੁੱਲ ਹੈ, ਹਾਈਟ ਲੈਂਥ ਵਾਲੀ ਵੈੜ ਹੈ ਇਹ, ਬਰੀਡ ਜਰਸੀ ਹੈ।
ਚੰਗੀ ਜਰਸੀ ਤਿਆਰ ਕਰ ਸਕਦੇ ਹੋ ਇਦਾਂ ਦੀ ਵੈੜ ਤੋਂ, ਕਿਉਂਕਿ ਥਣ ਹਵਾਨਾ ਵੀ ਸੋਹਣਾ, ਬਾਕੀ ਰੰਗ ਵੀ ਚੰਗਾ, ਹੱਥੀਂ ਚੁਆਈ ਵਾਲੇ ਥਣ। ਰੰਗ ਤਾਂ ਬਹੁਤਾ ਮੈਟਰ ਨਹੀਂ ਹੁੰਦਾ ਵੈਸੇ, ਪਰ ਫਿਰ ਵੀ ਜਿਹੜੇ ਭਰਾ ਦੀ ਚੁਆਇਸ ਹੈ ਉਹਨੇ ਆਪਦੇ ਹਿਸਾਬ ਤੇ ਪੈਸਾ ਇਨਵੈਸਟ ਕਰਨਾ ਹੁੰਦਾ। ਪਹਿਲੇ ਨੰਬਰ ਤੇ ਗਾਂ ਬੱਚਾ ਵੱਛੀ ਸੋਹਣੇ ਰੰਗ ਦੀ, ਦੂਜੇ ਨੰਬਰ ਤੇ ਵੈੜ ਆਪ ਚਾਰ ਦੰਦ ਹੈ, ਇਹਦੇ ਨਾਲ ਬੱਚਾ ਮੇਲ ਕਾਫ ਹੈ, ਪਰ ਚੰਗੇ ਕੱਦ ਕਾਠ ਦੀ ਹੈ ਵੈੜ। ਇਹ ਤੋਂ ਬਾਅਦ ਚ ਗੱਬਣ ਵੈੜ ਕਿੰਨਵਾਂ ਸੂਆ ਸੀ?
ਬਈ ਇਹ ਦੂਜਾ ਸੂਆ ਸੂੰਦੀ ਆ ਜੀ, ਤੇ ਸੱਤ ਤੋਂ ਅੱਠ ਦਿਨ ਬਾਕੀ ਆ ਬਈ ਅੱਜ ਦੇ ਹੀ।
ਕਿੰਨੇ ਕੁ ਦਿਨ ਲਊ? ਠੀਕ ਹੈ,
ਹਾਂਜੀ, ਦੁੱਧ ਦਾ ਰਿਕਾਰਡ ਬਈ ਬਹੁਤ ਚੰਗਾ ਪਹਿਲੇ ਸੂਏ ਦਾ ਹੀ।
ਠੀਕ ਹੈ, ਤੋਰ ਦੇ।
ਹਾਂਜੀ ਹਾਂਜੀ
ਸੋ ਦੋਸਤੋ, ਦੂਜਾ ਸੂਆ, ਦੁੱਧ ਤੁਹਾਡੀ ਸਮਝ ਤੁਸੀਂ ਇਹਦਾ ਕਿੰਨਾ ਚੋਲੋਗੇ, ਹਜੇ ਹਫਤਾ ਲੈਂਦੀ ਹੈ ਸੂਣ 'ਚ। ਕੱਦ ਦੀ ਜੱਜਮੈਂਟ ਤੁਸੀਂ ਇਸ ਢੰਗ ਨਾਲ ਕਰ ਸਕਦੇ ਹੋ ਵੀ ਸੰਦੀਪ ਬਾਈ ਤਿੰਨਾਂ ਜਿੰਨੇ ਨਗ ਤੋਰਾਂਗੇ ਸਾਰਿਆਂ ਨਾਲ ਇਕੱਲੇ ਵੀਰ ਨਹੀਂ ਤੁਰਨਾ। ਸੋ ਕਿਹੜੀ ਵੱਛੀ ਕਿੱਡੇ ਕੱਦ ਦੀ ਲੱਗਦੀ ਉਹ ਤੁਹਾਨੂੰ ਸਮਝ ਆ ਜਾਊਗੀ।
ਬਈ ਫੇਸ ਕੁਆਲਿਟੀ ਬਹੁਤ ਚੰਗੀ ਆ ਇਹਦੀ।
ਫੇਸ ਪਿਓਰ ਜਰਸੀ, ਥਣ ਸੋਹਣੇ ਐ, ਹਵਾਨਾ ਹਜੇ ਬਣਾਉਣਾ ਸ਼ੁਰੂ ਕੀਤਾ, ਰੰਗ ਸੋਹਣਾ। ਦੱਸੋ ਵੈਸੇ ਥੋੜਾ ਜਿਹਾ ਸੁਬਾਹ ਨਵਾਉਣ ਕਰਕੇ ਤੁਹਾਨੂੰ ਕੁਛ ਕੁ ਥਾਂ ਤੋਂ ਡਾਰਕ ਰੰਗ ਗੂੜਾ ਨਜ਼ਰ ਨਜ਼ਰ ਆਉਂਦਾ ਹੁਣ। ਇੱਕ ਹੋਰ ਵੈੜ ਤੁਹਾਨੂੰ ਦਿਖਾਉਂਦੇ ਸੰਦੀਪ ਭਾਈ, ਇਹ ਕਿੰਨਾ ਸੂਆ?
ਇਹ ਪਹਿਲਾ ਸੂਆ ਹੀ ਸੂੰਦੀ ਆ ਬਈ, ਮੂੰਹੋਂ ਇਹ ਵੀ ਚਾਰ ਦੰਦ ਆ ਜੀ, ਸੱਤ ਅੱਠ ਦਿਨ ਇਹਦੇ ਬਾਕੀ ਆ ਬਈ।
ਠੀਕ ਹੈ, ਕਿੰਨਾ ਚਿਰ ਲੈ ਕਿੰਨਾ ਚਿਰ ਲੈ ਜੂ? ਤੋਰ ਦੇ। ਸੱਤ ਅੱਠ ਦਿਨ ਬਾਕੀ, ਸੂਆ ਪਹਿਲਾ। ਇਹਦਾ ਵੀ ਕੱਦ ਤੁਸੀਂ ਜੱਜਮੈਂਟ ਕਰ ਲਓ। ਵੈਸੇ ਜਿਹੜੀਆਂ ਲਾਸਟ ਵਾਲੀਆਂ ਦੋਨੇ ਇਹ ਥੋੜਾ ਛੋਟੇ ਕੱਦ ਕਾਠ ਵਾਲੀਆਂ, ਜਿਹੜੀਆਂ ਪਹਿਲੀਆਂ ਦੋ ਸੀ ਉਹਨਾਂ ਚੋਂ ਦੋ ਨੰਬਰ ਵੱਛੀ ਵੱਡੇ ਕੱਦ ਕਾਠ 'ਚ ਤੇ ਨਾਲ ਦੀ ਵੈੜ ਜਿਹੜੀ ਦਰਮਿਆਨੇ ਮੀਡੀਅਮ ਹਾਈਟ ਦੇ ਵਿੱਚ ਸੀ। ਬਾਕੀ ਰੇਟ ਭਰਾ ਕਿੰਨੇ ਰੱਖਦਾ ਇਹਨਾਂ ਦੇ ਉਹ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਇਹ ਤੋਂ ਬਾਅਦ 'ਚ ਤਿੰਨ ਹੀਫਰ ਤੁਹਾਨੂੰ ਦਿਖਾਉਣੇ ਆ। ਇਹਦਾ ਵੀ ਰੰਗ ਦੋਸਤੋ ਤੁਹਾਨੂੰ ਧੌਣ ਤੋਂ ਦਿਸਦਾ ਹੋਣਾ, ਵੈਸੇ ਸੋਹਣਾ ਰੰਗ ਆ, ਪਰ ਨਵਾਉਣ ਕਰਕੇ ਥੋੜ੍ਹੇ ਗਿੱਲੀ ਜਿਹੜੀ ਉਹ ਵੈੜ ਹੋ ਗਈ।
ਬਹੁਤ ਬਈ ਆਹ ਰੰਗ ਕੱਢਦੀ ਆ ਵੱਛੀ, ਆਹ ਵੇਖ ਲਈ
ਠੀਕ ਹੈ, ਸੋ ਵੇਖ ਸਕਦੇ ਹੋ ਤੁਸੀਂ, ਤੁਹਾਨੂੰ ਪਤਾ ਲੱਗਦਾ ਨਾ। ਕਿੰਨੇ ਚਿਰ ਦੀ ਗੱਭਣ ਸੀ?
ਬਈ। ਇਹ ਚਾਰਾਂ ਮਹੀਨਿਆਂ ਦੀ ਗੱਭਣ ਆਈ, ਮੂੰਹੋਂ ਖੀਰੀ ਆਈ, ਤੇ ਦੋਵਾਂ ਵੱਛੀਆਂ ਦੇ ਬਈ ਪ੍ਰੋਪਰ ਰਿਕਾਰਡ ਆਪਣੇ ਕੋਲ ਫੋਨ 'ਚ ਹੈਗੇ ਆ ਜੀ, ਭਲਾ ਬੰਦਾ ਸੌਦਾ ਕਰਨ ਤੋਂ ਪਹਿਲਾਂ ਮੰਗਾ ਲਵੇ।
ਠੀਕ ਠੀਕ ਹੈ, ਠੀਕ ਹੈ।
ਹਾਂਜੀ, ਇੱਕ ਆਹ ਵੱਛੀ ਆ ਗਈ, ਇਹ ਬਈ ਇੱਕ ਮਹੀਨਾ ਬਾਕੀ ਆ ਅੱਜ ਇਹਦਾ ਹੀ।
ਇਹ ਕਿੰਨੇ ਚਿਰ ਦੀ ਗੱਭਣ? ਇੱਕ ਮਹੀਨਾ ਰਹਿੰਦਾ।
ਹਾਂਜੀ ਹਾਂਜੀ
ਸੋ ਇੱਕ ਮਹੀਨਾ ਬਾਕੀ ਦੋਸਤੋ। ਇਹਦਾ ਵੀ ਰੰਗ ਸੋਹਣਾ ਹੈ, ਲਾਲੀ ਵਾਲਾ ਰੰਗ ਹੈ, ਗਿੱਲਾ ਰੰਗ ਤੁਹਾਨੂੰ ਦਿਸਦਾ ਹੀ ਹੋਣਾ, ਬਾਕੀ ਵਿੱਚੋਂ ਜਿਹੜਾ ਸਾਫ਼ ਕਲਰ ਨਜ਼ਰ ਆਉਂਦਾ ਉਹ ਇਹਦਾ ਐਕਚੁਅਲ ਦੇ ਵਿੱਚ ਰੰਗ ਹੈ, ਕਿਉਂਕਿ ਪਾਣੀ ਜਦੋਂ ਲੱਗਦਾ ਉਹਦੇ ਨਾਲ ਕਈ ਵਾਰ ਰੰਗ ਇਹ ਥੋੜ੍ਹੇ ਜਿਹੇ ਗੂੜੇ ਹੋ ਜਾਂਦੇ ਆ। ਜਦੋਂ ਇਹ ਧੁੱਪ 'ਚ ਜਾਊਗੀ ਮੈਂ ਤੁਹਾਨੂੰ ਕਲਰ ਦਿਖਾ ਦੂੰਗਾ ਇਸ ਸਾਈਡ 'ਤੇ ਉੱਤੇ ਜਿਹੜਾ ਰੰਗ ਇਹਦੇ ਨਜ਼ਰ ਆਉਂਦਾ। ਸੰਦੀਪ ਫੜ ਕੇ ਲਿਜਾਈ ਮਾੜਾ। ਸੋ ਹਵਾਨਾ ਸੋਹਣਾ ਬਣਾਉਂਦੀ ਹੁੰਦੀ ਹੈ, ਮਹੀਨਾ ਇੱਕ ਬਾਕੀ ਹੈ।
ਸੋ ਇਹ ਰੰਗ ਇਹਦਾ ਅਸਲ ਦੇ ਵਿੱਚ ਰਹਿਣਾ। ਫੇਸ ਸੋਹਣਾ ਦੋਸਤੋ ਵੱਛੀ ਦਾ। ਇਹ ਤੋਂ ਬਿਨਾਂ ਇੱਕ ਹੋਰ ਵੈੜ ਇੱਧਰ ਹੀ ਗੱਭਣ।
ਇਹਦੇ ਬਾਈ ਬਾਈ ਤੋਂ ਚੌਵੀ ਦਿਨ ਬਾਕੀ ਆ ਜੀ, ਮੂੰਹ ਇਹ ਵੀ ਦੋਂਦੀ ਆ ਬਾਈ।
ਠੀਕ ਹੈ, ਦੋ ਦੰਦ, ਬਾਈ ਤੋਂ ਚੌਵੀ ਦਿਨ, ਯਾਨੀ ਮਹੀਨਾ ਹੀ ਇਹਦਾ ਮੰਨ ਲਓ ਤੁਸੀਂ ਰਹਿੰਦਾ।
ਹਾਂਜੀ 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 ਹਾਂਜੀ
ਸਾਂਭ ਲਓਗੇ ਜਿਹੜਾ ਭਰਾ ਖਰੀਦੂਗਾ। ਵੱਛੀ ਖੁੱਲੇ ਡੁੱਲੇ ਢਾਂਚੇ ਦੀ ਹੈ ਜਰਸੀ ਦੇ ਹਿਸਾਬ ਤੇ, ਪਰ ਥੋੜਾ ਜਿਹਾ ਸੰਭਾਲ ਵੱਧ ਕਰਨ ਦੀ ਲੋੜ ਹੈ। ਦੂਜੀਆਂ ਵਹਿੜਾਂ ਜਿਹੜੀਆਂ ਉਹ ਪੂਰੀਆਂ ਸਾਂਭੀਆਂ ਸਮਾਈਆਂ। ਸੋ ਅੱਜ ਦੀ ਇਹ ਵੀਡੀਓ ਜਿਹੜੀ ਸੰਦੀਪ ਬਾਈ ਕੋਲੋਂ ਬਣਾ ਰਹੇ ਸੀ ਦੋਸਤੋ ਇਹਦੇ।
ਬਾਈ ਆਹ ਬੱਚਾ ਪ੍ਰੋਪਰ ਬਰੀਡ 'ਚ ਆ ਬਾਈ, ਵੀ ਇਹ ਕਈ ਵਾਰੀ ਬੰਦਾ ਹੁੰਦਾ ਨਾ ਜੀ ਛੋਟਾ ਸਮਝ ਕੇ, ਮੰਨ ਲਓ ਫੁੱਲ ਰੇਟ ਹੀ ਹੈ ਇਹਦਾ ਜੀ।
ਹੂੰ ਸਹੀ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਦੇਖ ਸਕਦੇ ਹੋ ਤੁਸੀਂ, ਆਜ਼ਾਦੀ ਨੂੰ ਮਿਲ ਗਈ ਹੈ ਪਾਈਪਾਂ ਬਾਈ ਦੀ। ਹਾਲਾਂਕਿ ਇੱਥੇ ਵੀ ਖੁੱਲੀਆਂ ਛੱਡੀਆਂ ਸੀ, ਪਰ ਪਸ਼ੂ ਜਿਹੜੇ ਉਹ ਛੋਟੀ ਉਮਰ ਹੈ ਤਾਂ ਮਸਤੀ ਕਰਦੇ ਹੈ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਕੁਝ ਪਸ਼ੂ ਵਿਕਾਊ ਤੁਹਾਨੂੰ ਮੈਂ ਦਿਖਾਤੇ ਹੈ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਤੁਸੀਂ ਕਾਲ ਕਰ ਲਓ ਜੇ। ਸਰਾਂ ਜਰਸੀ ਫਾਰਮ ਬਾਈ ਦਾ ਬਣਾਇਆ ਹੋਇਆ, ਕੁਝ ਗਾਵਾਂ ਸੀ ਤੇ ਕੁਝ ਵਹਿੜਾਂ ਸੀ। ਆ ਕੇ ਦੇਖਿਓ ਜੇ ਜਿਹੜਾ ਨਗ ਤੁਹਾਨੂੰ ਜਚੂਗਾ।
ਜਾਂ ਉਹ ਅੱਛੀ ਜੀ।
ਸੋ ਦੋਸਤੋ ਇਹ ਕੁਝ ਗਾਵਾਂ ਵੀ ਸੀਗੀਆਂ ਨਾਲ, ਸ਼ੁਰੂ 'ਚ ਤੁਹਾਨੂੰ ਦਿਖਾਤੀਆਂ ਜਿਹੜੀਆਂ ਸੂਈਆਂ ਸਵਾਈਆਂ। ਇਹ ਚੰਗੀਆਂ ਗਾਵਾਂ ਹੈ। ਬਾਕੀ ਜਿਹੜਾ ਭਰਾ ਪੇਮੈਂਟ ਇਨਵੈਸਟ ਕਰਦਾ ਉਹਦਾ ਹੱਕ ਆ ਵੀ ਆ ਕੇ ਤਸੱਲੀ ਕਰ ਲੇ। ਵਾਰ-ਵਾਰ ਵੀਡੀਓ 'ਚ ਇਹ ਗੱਲ ਰਿਪੀਟ ਕਰੀ ਜਾਈਦੀ ਹੈ ਤਾਂ ਕਿ ਕੋਈ ਵੀਰ ਜਿਹੜਾ ਉਹ ਲਾਂਭਾ ਨਾ ਦੇਵੇ ਇਸ ਪੱਖ ਤੋਂ ਵੀ ਤੂੰ ਪਸ਼ੂ ਦਿਖਾਏ ਸੀ। ਸੋ ਹਿੰਮਤ ਜ਼ਰੂਰ ਕਰਿਆ ਕਰੋ ਪਸ਼ੂ ਦੇਖਣ ਦੀ, ਤਸੱਲੀ ਕਰਨ ਦੀ। ਵੈੜ ਇਹ ਵੀ ਜਰਸੀ ਪਿਓਰ ਹੈ, ਪਰ ਦੁੱਧ ਕਿੰਨਾ ਕੁ ਦੇਊ ਤੁਸੀਂ ਕੋਲ ਆ ਕੇ ਇਹਨੂੰ ਸਮਝ ਲਿਓ ਜੇ। ਇੱਕ ਹੋਰ ਵੈੜ ਜਿਹੜੀ ਫੋਰ ਸੇਲ ਹੈ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਸੱਤ ਨਗ ਵਿਕਾਊ ਤੁਹਾਡੇ ਲਈ ਸੀ। ਮਿਹਰਬਾਨੀ।